ਮੋਗਾ ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਅਲਟਰਾਸਾਊਂਡ ਸਕੈਨ ਨੂੰ ਲੈ ਕੇ ਮਰੀਜ਼ਾਂ ਨੇ ਡਾਕਟਰਾਂ ਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਗਈ। ਉਕਤ ਜਾਣਕਾਰੀ ਦਿੰਦੇ ਹੋਏ ਮਰੀਜ਼ਾਂ ਨੇ ਕਿਹਾ ਕਿ ਅਸੀਂ ਅਲਟਰਾਸਾਊਂਡ ਕਰਵਾਉਣ ਦੇ ਲਈ ਸਵੇਰ ਤੋਂ ਬੈਠੇ ਹਾਂ ਤੇ ਡਾਕਟਰ ਸਾਹਿਬ ਨੇ ਮੀਟਿੰਗ ਦੇ ਵਿੱਚ ਜਾਣ ਦੀ ਗੱਲ ਆਖ ਕੇ ਚਲੇ ਗਏ। ਮਰੀਜ਼ਾਂ ਨੇ ਕਿਹਾ ਕਿ ਸਾਡੇ ਇਲਾਜ ਵਾਲਾ ਡਾਕਟਰ ਕਹਿ ਰਿਹਾ ਕਿ ਜਦ ਤੱਕ ਸਕੈਨ ਨਹੀਂ ਹੋਵੇਗੀ, ਉਹ ਤਦ ਤੱਕ ਇਲਾਜ ਨਹੀਂ ਸ਼ੁਰੂ ਹੋਵੇਗਾ ਅਤੇ ਡਾਕਟਰ ਨੂੰ ਮੀਟਿੰਗ ਮਰੀਜ਼ਾਂ ਦੀ ਜਾਨ ਤੋਂ ਵੱਧ ਮਹੱਤਵਪੂਰਨ ਹੈ। ਉਹਨਾਂ ਕਿਹਾ ਕਿ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਕਤ ਹਸਪਤਾਲ ਦੇ ਵਿੱਚ ਸਿਹਤ ਸੇਵਾਵਾਂ ਸੰਬੰਧੀ ਕੀਤੇ ਦਾਅਵੇ ਪੂਰੇ ਨਹੀਂ ਕੀਤੇ ਜਾ ਰਹੇ ਅਤੇ ਨਾ ਹੀ ਸਾਰੇ ਡਾਕਟਰ ਮੌਜੂਦ ਮਿਲਦੇ ਹਨ।
ਇੱਥੇ ਜਦੋਂ ਆਣ ਕੇ ਬੈਠੇ ਸੀਗੇ, ਆਣ ਕੇ ਤੁਸੀਂ ਜਵਾਬ ਦਿੱਤਾ ਕਿ ਭਾਈ ਸਾਹਿਬ ਡਾਕਟਰ ਨੇ ਹੁਣ ਪਹਿਲਾਂ ਪਹਿਲਾਂ ਮੇਰੇ ਪਹਿਲਾਂ ਪਹਿਲਾਂ ਜਵਾਬ, ਫਿਰ ਹੁਣ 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 ਅੰਦਰ ਨੂੰ ਭੱਜਦੇ ਜੇ। ਉਦੋਂ ਉਦੋਂ ਗੱਲ ਕਰਦਾ, ਉਦੋਂ ਉਦੋਂ ਅੰਦਰ ਨੂੰ ਭੱਜਿਆ। ਹੁਣ ਇਹ ਉਦੋਂ ਹੁਣ ਉਹਦਾ ਤੇ ਤੁਸੀਂ ਧਰਨਾ ਲਾਉਣ ਕਿਉਂ ਗਏ ਜੀ? ਇਹਨੇ ਆਪ ਇਹਨੇ ਆਪ ਇਹਨੇ ਆਪ ਜਵਾਬ ਦਿੱਤਾ ਹੈ।
ਕੀ ਸਮੱਸਿਆ ਵੀਰ ਜੀ ਤੁਹਾਡੇ ਇੱਥੇ?
ਸਮੱਸਿਆ ਭਾਜੀ ਵੀ ਇੱਥੇ ਸਕੈਨਿੰਗ ਕਰਵਾਉਣ ਆਏ ਆ ਅਸੀਂ, ਇੱਥੇ ਸਵੇਰੇ ਸੱਤ ਵਜੇ ਤੋਂ ਬੈਠੇ।
ਦੀਪੂ ਸਿੰਘ ਜੀ ਮੇਰਾ ਨਾਮ ਆ, ਮੈਂ ਮਰੀਜ਼ ਆ। ਮੈਨੂੰ ਗੁ- ਗੁਰਦਿਆਂ ਦੀ ਪ੍ਰੋਬਲਮ ਆ ਜੀ ਤੇ ਸੈੱਲ ਡਾਊਨ ਆ ਜੀ ਮੇਰੇ। ਹਫਤਾ ਹੋ ਗਿਆ ਤੁਰੇ ਫਿਰਦਿਆਂ ਨੂੰ, ਇੱਥੇ ਹੀ ਧੱਕੇ ਖਾਂਦਿਆਂ ਨੂੰ। ਪਹਿਲਾਂ ਤਾਂ ਚਾਰ ਦਿਨ ਪਰਚੀ ਨਹੀਂ ਕੱਟੀ, ਜੇ ਪਰਚੀ ਕਟਾ ਲਈ ਤਾਂ ਫਿਰ ਹੁਣ ਐਡਮਿਟ ਦੀ ਉਹ ਆਰਡਰ ਨਹੀਂ ਦੇ ਰਹੇ, ਕਹਿੰਦੇ ਨਹੀਂ ਕਰ ਸਕਦੇ, ਵੱਡੇ ਡਾਕਟਰ ਸਾਹਿਬ ਕਹਿ ਰਹੇ।
ਹੁਣ ਤੁਸੀਂ ਕਰਾਉਣਾ ਕੀ ਹੈ ਤੁਹਾਡਾ?
ਅਸੀਂ ਦਾਖਲ ਹੋਣਾ ਜੀ ਇੱਥੇ, ਸਾਨੂੰ ਦਾਖਲ ਨਹੀਂ ਕਰਦੇ।
ਦਾਖਲ ਹੋਣਾ ਕਾਹਦੇ, ਕੀ ਹੋਇਆ ਕੀ ਹੈ ਤੁਹਾਨੂੰ?
ਮੈਨੂੰ ਆ ਸੈੱਲ ਡਾਊਨ ਆ ਜੀ ਮੇਰੇ, ਇਹ ਐਡਮਿਟ ਨਹੀਂ ਕਰ ਰਹੀ, ਮੈਨੂੰ ਦਾਖਲ ਨਹੀਂ ਕਰ ਰਹੀ।
ਰਿਪੋਰਟ ਕੱਢੀ ਆਪਦੀ?
ਇਹ ਮੇਰੇ ਟੈਸਟ ਆ ਜੀ ਇਹ।
ਕਿੰਨੇ ਆਏ ਆ ਸੈੱਲ ਤੇਰੇ? ਪਲੇਟਲੇਟ ਕਾਊਂਟ ਇੱਕ ਲੱਖ ਚੁਤਾਲੀ ਹਜ਼ਾਰ ਹੈ ਤੇਰਾ, ਘੱਟ ਤਾਂ ਹੈ ਨਹੀਂ ਇੰਨਾ, ਪਰ ਨੌਂ ਤਰੀਕ ਦੀ ਰਿਪੋਰਟ ਹੈ।
ਇਹ ਤਾਂ ਹੁਣ ਤਾਂ ਕਰਵਾਈ ਹੈ ਜੀ।
E S R
ਕਰਵਾਈ ਹੈ ਜੀ।
ਅੱਜ ਤਾਂ ਨਹੀਂ ਕਰਾਈ ਕੋਈ ਰਿਪੋਰਟ ਨਾ?
ਨਹੀਂ, ਅੱਜ ਨਹੀਂ ਕਰਾਈ ਜੀ, ਇੰਨਾ ਟਾਈਮ ਹੋ ਗਿਆ ਜੀ ਸਾਨੂੰ ਤੁਰੇ ਫਿਰਦਿਆਂ ਨੂੰ, ਦਾਖਲ ਹੀ ਨਹੀਂ ਕਰਦੇ ਜੀ।
ਹਾਂ, ਤਾਂ ਇੱਥੇ ਹੋ ਗਈ ਸਾਨੂੰ ਫਿਰ।
ਤੇ ਬਾਰਾਂ ਨੰਬਰ ਕਮਰੇ ਦੇ ਡਾਕਟਰ ਨੂੰ ਮਿਲੇ?
ਬਾਰਾਂ ਨੰਬਰ ਗਏ ਸੀਗੇ ਜੀ, ਬਾਰਾਂ ਨੰਬਰ ਵਾਲੇ ਨੇ ਆਵੇ ਮਗਰਲੀ ਸਾਈਡ ਲਿਖਿਆ ਜੀ।
ਡਾਕਟਰ ਬਹਿੰਦੇ ਹੀ ਨਹੀਂ ਬਾਰਾਂ
ਆ ਬਾਰਾਂ ਨੰਬਰ ਰੂਮ ਵਾਲੇ ਨੇ ਲਿਖਿਆ, ਕੱਲ ਆਇਆ ਸੀਗਾ ਜੀ ਉਹ, ਕੱਲ ਸਾਨੂੰ ਆ ਲਿਖ ਕੇ ਮਗਰਲੀ ਸਾਈਡ ਦੇਤਾ, ਕਹਿੰਦਾ ਨਹੀਂ ਮੈਂ ਨਹੀਂ ਕਰ ਸਕਦਾ, ਮੈਂ ਆਹ ਰਿਪੋਰਟ ਕਹਿੰਦਾ ਨਹੀਂ ਮੰਨਣੀ।
ਨਹੀਂ ਨਹੀਂ, ਇਹ ਤਾਂ ਦਿਮਾਗੀ ਬਿਮਾਰੀਆਂ ਦੇ ਡਾਕਟਰ ਆ ਜਿਨ੍ਹਾਂ ਕੋਲੇ ਤੁਸੀਂ ਗਏ ਆ। ਬਾਰਾਂ ਬਾਰਾਂ ਨੰਬਰ ਕਮਰਾ ਪਰਲੇ ਪਾਸੇ ਆ, ਬਾਰਾਂ ਏ ਔਰਲਾ ਪਾਸੇ।
ਡਾਕਟਰ ਸਾਹਿਬ ਨਹੀਂ
ਬਾਰਾਂ ਨੰਬਰ ਰੂਮ ਤੇ ਗਏ ਸੀ।
ਨਹੀਂ ਆਉਂਦੇ, ਨਹੀਂ ਆਉਂਦੇ ਹਾਂ?
ਹਾਂ, ਬਿਲਕੁਲ ਨਹੀਂ ਆਉਂਦੇ ਕਿ ਡਾਕਟਰ ਸਾਹਿਬ। ਆ ਸੱਤ ਤਰੀਕ ਤੋਂ ਵੀ ਮੈਂ ਉੱਥੇ ਉਧਰ ਵੀ ਜਾ ਰਿਹਾ।
ਪਰ ਡਾਕਟਰ ਸਾਹਿਬ ਨਹੀਂ ਆ ਰਹੇ।
ਠੀਕ ਹੈ।
ਜਦੋਂ ਪੁੱਛੀਦਾ ਕਹਿੰਦੇ ਛੁੱਟੀ ਤੇ ਆ, ਜਿਹਨੂੰ ਜਦੋਂ ਪੁੱਛੀਦਾ ਇੱਥੇ ਆਉਂਦੇ ਆ।
ਹੂੰ ਹੂੰ
ਆਹ ਚੱਕਰ ਹੈ ਮਤਲਬ ਵਧੀਆ, ਮਤਲਬ ਇੱਥੇ ਡਾਕਟਰ ਸਾਹਿਬ ਵੀ ਆ, ਦਿਖਾਉਣੇ ਅਸੀਂ ਆ ਕੇ, ਉਹ ਸਕੈਨ ਲਿਖ ਦਿੰਦੇ ਆ ਡਾਕਟਰ ਸਾਹਿਬ।
ਅੱਛਾ।
ਡਾਕਟਰ ਸਾਹਿਬ ਸਕੈਨ ਲਿਖਦੇ, ਸਕੈਨ ਕਹਿੰਦੇ ਕਿ ਫਲਾਣੇ ਡਾਕਟਰ ਤੋਂ ਕਰਾ ਕੇ ਆਓ ਬਾਹਰੋਂ, ਬਾਹਰੋਂ ਫਲਾਣੇ ਡਾਕਟਰ ਤੋਂ ਕਰਾ ਕੇ ਆਓ।
ਅੱਛਾ।
ਉਹਨਾਂ ਨੂੰ ਜਾ ਕੇ ਕਹੀਦਾ ਕਿ ਉਹ ਮੰਗ ਲੈਂਦੇ ਪੈਸੇ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਆ। ਹੁਣ ਗਰੀਬ ਬੰਦਾ ਦੋ ਦੋ ਤਿੰਨ ਹਜ਼ਾਰ ਕਿੱਥੇ?
ਅੱਛਾ,
ਸਰਕਾਰੀ ਆਉਂਦਾ, ਸਰਕਾਰੀ ਇਹ ਭਜਾ ਦਿੰਦੇ ਸਾਨੂੰ ਉਧਰ ਪ੍ਰਾਈਵੇਟ ਨੂੰ।
ਬਿਲਕੁਲ ਬਿਲਕੁਲ ਬਿਲਕੁਲ। ਬਾਈ ਜੀ, ਇੱਥੇ ਇੱਕ ਹੀ ਸਕੈਨ ਮਸ਼ੀਨ ਹੈ ਤੇ ਇੱਕ ਹੀ ਡਾਕਟਰ ਹੈ। ਤੁਸੀਂ ਸਰਕਾਰ ਤੋਂ ਕੀ ਮੰਗ ਕਰੋਗੇ ਕਿ ਕਿ ਵੀ ਹੋਰ ਲਾਉਣੀਆਂ ਚਾਹੀਦੀਆਂ, ਜਿਸ ਤਰ੍ਹਾਂ ਇੰਨਾ ਮਰੀਜ਼ ਆ ਰਹੇ ਆ ਇੱਥੇ?
ਵੀ ਮਸ਼ੀਨਾਂ ਇੱਥੇ ਹੋਰ ਲਾਉਣ ਮਤਲਬ।
ਨਾਲੇ ਬਾਈ ਜੀ ਗੱਲ ਇੱਕ ਆ ਵੀ ਜਦੋਂ ਡਾਕਟਰ ਸਾਹਿਬ ਛੁੱਟੀ ਤੇ ਆ ਤੇ ਇਹਨਾਂ ਨੂੰ ਪਰਚੀ ਕੱਟਣੀ ਨਹੀਂ ਚਾਹੀਦੀ ਬਾਹਰੋਂ।
ਹਾਂਜੀ ਹਾਂਜੀ, ਬਿਲਕੁਲ ਨਹੀਂ ਕੱਟਣੀ।
ਇਹਨਾਂ ਨੂੰ ਪਤਾ ਨਹੀਂਗਾ ਅਸੀਂ ਕੱਲ ਦੇ ਧੱਕੇ ਖਾਈ ਜਾਂਦੇ ਆ।
ਹੂੰ ਬਿਲਕੁਲ ਬਿਲਕੁਲ।
ਸਾਨੂੰ ਪਰਚੀ ਕੱਲ ਦੀ ਕੱਟੀ ਹੋਈ ਆ, ਅੱਜ ਤੱਕ ਇਹ ਡਾਕਟਰ ਸਾਹਿਬ ਆਉਂਦੇ ਆ। ਮੈਂ ਅੱਠ ਵਜੇ ਤੋਂ ਅੱਠ ਤੋਂ ਦੋ ਵਜੇ ਦਾ ਟਾਈਮ ਆ, ਦਸ ਵੱਜ ਗਿਆ, ਹਜੇ ਤੱਕ ਇਹਨੇ ਇੱਕ ਸਕੈਨ ਕੀਤੀ ਜਿਹਦਾ ਨਾਂ ਕਿ ਗਲ ਪੈ ਕੇ ਬਾਹਰ ਤੁਰ ਜਾਂਦਾ।
ਠੀਕ ਹੈ, ਠੀਕ ਹੈ। ਹਾਂਜੀ ਵੀਰ ਜੀ।
ਫਿਰ ਡਾਕਟਰ ਸਾਹਿਬ ਦੀਆਂ ਕੈਮਰੇ ਚੱਲਦੇ, ਰਿਕਾਰਡਿੰਗ ਚੈੱਕ ਕਰਾ ਲਓ। ਇੱਕ ਸਕੈਨ ਕਰਨ ਤੋਂ ਪਹਿਲਾਂ ਤਿੰਨ ਵਾਰੀ ਬਾਹਰ ਨੂੰ ਜਾਂਦਾ, ਕਿੱਧਰ ਜਾਂਦਾ?
ਹੂੰ ਠੀਕ ਹੈ,
ਇੱਥੇ ਸੌ ਬੰਦਾ ਵੇਟ ਕਰਦਾ ਪਿਆ, ਇੱਕ ਸਕੈਨ ਕਰਕੇ ਬਾਹਰ ਨੂੰ ਜਾਂਦਾ, ਰੱਬ ਜਾਣੇ ਕਿੱਧਰ ਜਾਂਦਾ ਹੈ।
ਬਿਲਕੁਲ
ਇਹ ਸਰਕਾਰ ਦਾ ਇਹਦੇ ਸਰਕਾਰ ਦਾ
ਇਹਨੂੰ ਜਵਾਬ ਲਓ ਵੀ ਜਾਂਦਾ ਕਿੱਥੇ ਹੈ।
ਬਿਲਕੁਲ ਬਿਲਕੁਲ।
ਇਹਦੇ 'ਚ ਕੀ ਦੋਸ਼ ਆ ਜੀ?
ਪੁੱਛਣੇ ਆ, ਪੁੱਛਦੇ ਆ, ਕੋਈ ਨਹੀਂ, ਬਿਲਕੁਲ।
ਕੰਮ ਤਾਂ ਇਹਨਾਂ ਨੇ ਕਰਨਾ।
ਇੱਥੇ ਤੁਸੀਂ ਬੇਸ਼ੱਕ ਇਹ ਗੱਲ ਹੁਣ ਕੀਤੀ ਆ, ਰਿਕਾਰਡਿੰਗ ਚੈੱਕ ਕਰਵਾ ਕੇ ਦੇਖ ਲਓ।
ਆਹ ਪਰਚੀ ਦੇਖੋ ਜੀ, ਹੁਣ ਮੈਨੂੰ ਧਮਕੀ ਦੇ ਗੜਿਆ।
ਅੱਛਾ
ਇੱਕ ਤੋਂ ਮੈਂ ਨਾ ਚਾਰ ਸਕੈਨ ਹਜੇ ਤੱਕ ਕੀਤੀਆਂ ਨਹੀਂ ਹੋਣੀਆਂ ਤੇ ਕੈਮਰੇ ਚੈੱਕ ਕਰਾਓ, ਬੇਸ਼ੱਕ ਦਸ ਵਾਰੀ ਬਾਹਰ ਗਿਆ।
ਅੱਛਾ।
ਇੱਥੇ ਜਿਹੜੇ ਲੋਕ ਵੇਟ ਕਰਦੇ ਪਾਗਲ ਆ।
ਉਲਟਾ ਉਲਟਾ ਸਾਨੂੰ ਕਹਿੰਦੇ ਸਰਕਾਰੀ ਆ ਇਹ।
ਇਹਨੇ ਤਾਂ ਸਿਰਫ ਇਹਨੇ ਤਾਂ ਗੇੜੇ ਕੱਢ ਕੇ ਚਾਰ ਵਜੇ ਆਉਣੇ ਆ ਵੀ ਕਿਸੇ ਨਾ ਕਿਸੇ ਤਰੀਕੇ ਚਾਰ ਵਜਣ ਮੈਂ ਜਾਵਾਂ। ਇਹਨੂੰ ਗਾਰਡ ਬੈਠੇ ਇਹਨਾਂ ਨਾਲ ਕੋਈ ਲਿੰਕ ਨਹੀਂ ਹੈਗਾ।
ਬਾਹਰ ਕਮਿਸ਼ਨ ਕੀਤਾ ਨਾ ਇਹਨਾਂ ਦਾ, ਬਾਹਰਲੇ ਬਾਹਰਲੇ ਅਲਟਰਾ ਅਲਟਰਾਸਾਊਂਡਾਂ ਨਾਲ।
ਹਾਂ, ਨਹੀਂ, ਲੋਕਾਂ ਨਾਲ ਕੋਈ ਇਹਨਾਂ ਦਾ। ਹਾਂਜੀ ਵੀਰ ਜੀ।
ਆਹ ਪਰਚੀ ਦੇ ਲੋ ਜੀ, ਕੱਲ ਦੀ ਆ।
ਹੂੰ
ਹੁਣ ਮੈਂ ਇਹਨਾਂ ਗੱਲ ਕੀਤੀ, ਮੈਨੂੰ ਕਹਿੰਦਾ ਤੇਰੀ ਸਕੈਨ ਹੋਣੀ ਨੀ ਤੇਰੀ ਘਰ ਵਾਲੀ ਦੀ, ਜਾ ਜੋ ਕਰਨਾ ਕਰ ਲਾ।
ਅੱਛਾ।
ਕਹਿੰਦਾ ਤੂੰ ਜਿੱਥੇ ਮਰਜ਼ੀ ਸਕੈਨ ਕਰਾ ਲੈ, ਤੇਰੀ ਹੋਣੀ ਨਹੀਂ।
ਉਹ ਆਂਦੇ ਵੀ ਤੁਸੀਂ ਉਹ ਇਹ ਆਂਦਾ ਮੈਂ ਧਰਨਾ ਲਾਉਣ ਗਿਆ ਸੀ, ਸਾਨੂੰ ਆਪ ਜਵਾਬ ਦਿੱਤਾ ਵੀ ਡਾਕਟਰ ਨੇ ਨਹੀਂ ਆਉਣਾਗਾ। ਜਦੋਂ ਸਾਨੂੰ ਤੂੰ ਤੋਰ ਗਿਆ ਤੇ ਬਾਅਦ ਚ ਪਰਚੀਆਂ ਫੜਨ ਲੱਗ ਪਿਆ, ਕਿਹੜੀ ਖੁਸ਼ੀ 'ਚ?
ਹੂੰ ਹੂੰ
ਐਸਾ ਜਦੋਂ ਸਾਨੂੰ ਤੋਰਿਆ ਤੇ ਧਰਨਾ ਤਾਂ ਲਾਉਣ ਜਾਣਾ ਹੀ ਸੀ ਫਿਰ।
ਹੁਣ ਦੇ ਲੋ, ਹੁਣ ਮੈਂ ਤਮੀਨ ਨਾਲ ਮੈਂ ਸਰ ਦੋ ਮਿੰਟ ਬਾਹਰ ਆਇਓ, ਮੈਂ ਕਿਹਾ ਸਰ ਦੋ ਮਿੰਟ ਬਾਹਰ ਆਇਓ, ਬਾਹਰ ਨਹੀਂ ਆਉਂਦਾ ਜੀ ਹੁਣ।
ਅੱਛਾ, ਧਰਨਾ ਲਾਇਆ ਤੇ ਫਿਰ ਆਇਆ, ਧਰਨਾ ਲਾਉਣ ਤੋਂ ਬਿਨਾਂ ਨਹੀਂ ਆਇਆ। ਹੁਣ ਡਾਕਟਰ ਧਰਨਾ, ਉਹਨਾਂ ਨੇ ਆਖਿਆ ਵੀ ਤੁਸੀਂ ਚਲੋ, ਦਸ ਮਿੰਟ ਤੱਕ ਆ ਗਿਆ।
ਅੱਛਾ, ਡਾਕਟਰ ਉਸ ਤੋਂ ਬਾਅਦ ਆ ਗਏ। ਹੂੰ
ਆਉਂਦਾ ਡਾਕਟਰ ਬੈਠਾ, ਕਿੱਥੋਂ ਆਇਆ ਇਹ?
ਪਹਿਲਾਂ ਕਹਿੰਦੇ ਛੁੱਟੀ ਤੇ।
ਇਹ ਆਂਦੇ ਵੀ ਡਾਕਟਰ ਸਾਹਿਬ ਮੀਟਿੰਗ ਤੇ ਆ।
ਪਹਿਲਾਂ ਕਹਿੰਦੇ ਛੁੱਟੀ ਤੇ ਹੈ ਨਹੀਂ ਡਾਕਟਰ, ਪਹਿਲਾਂ ਕਹਿੰਦੇ ਛੁੱਟੀ ਤੇ ਡਾਕਟਰ, ਡਾਕਟਰ ਹੈ ਨਹੀਂ ਗੇ ਇੱਥੇ, ਕੋਈ
ਕੱਲ ਵੀ ਕਹਿੰਦੇ ਛੁੱਟੀ ਤੇ ਮੀਟਿੰਗ ਤੇ।
ਕਹਿੰਦਾ ਡਾਕਟਰ ਸਾਹਿਬ ਮੀਟਿੰਗ ਤੇ ਆ।
ਸਕੈਨ ਨਹੀਂ, ਕੋਈ ਸਕੈਨ ਨਹੀਂ ਹੋਣੀ ਕੋਈ, ਜੋ ਭਾਜੋ ਤੁਸੀਂ ਆਪਦਾ।
ਠੀਕ ਹੈ।
ਉਹ ਯਾਰ ਘੱਟੋ ਘੱਟ ਬੰਦੇ,
ਆਪ ਭੇਜਿਆ ਤੇ ਹੁਣ ਆਪ ਇਹ ਜਵਾਬ ਦੇ ਰਹੇ ਨੇ ਇਹਨੂੰ ਵੀ ਤੂੰ ਗਿਆ ਕਿੱਧਰ ਸੀ।
ਅੱਛਾ
ਘੱਟੋ ਘੱਟ ਬੰਦੇ ਨੂੰ ਬੋਲਣ ਦੀ ਨੌਲੇਜ ਤਾਂ ਚਾਹੀਦੀ ਹੈ।
ਇਹਨੂੰ ਤੈਨੂੰ ਆਪਾਂ ਨੂੰ ਆਪ ਭੇਜਿਆ ਤਾਂ ਵੀ ਨਹੀਂ ਹੋਣਾ ਇੱਥੇ।
ਅੱਛਾ, ਯਾਨੀ ਤੁਹਾਨੂੰ ਇਹਨਾਂ ਨੇ ਮੋੜਤਾ ਪਹਿਲਾਂ ਵੀ ਇਹ ਡਾਕਟਰ ਨੇ ਨਹੀਂ
ਉਹ
ਇਸੇ ਨੇ ਮੋੜਿਆ ਜੀ।
ਆਣਾ।
ਛੁੱਟੀ ਦੇ ਛੁੱਟੀ ਦੇ
ਡਾਕਟਰ ਹੈ ਨਹੀਂ ਗੇ ਇੱਥੇ।
ਜਦੋਂ ਤੁਸੀਂ ਧਰਨਾ ਲਾਣ ਲੱਗੇ, ਉਸ ਤੋਂ ਬਾਅਦ ਡਾਕਟਰ ਆ ਗਿਆ।
ਅਸੀਂ ਧਰਨਾ ਐਸਐਮ ਸਾਹਿਬ ਤੋਂ ਲੈ ਛੋਟੇ ਤੋਂ ਛੋਟੇ ਐਸਐਮ ਸਾਹਿਬ ਨੇ ਵੱਡੇ ਐਸਐਮ ਦੇ ਵਿੱਚ, ਉਹ ਕਹਿੰਦੇ ਸਾਡੇ ਕੋਲ ਦਸ ਮਿੰਟ 'ਚ ਡਾਕਟਰ ਸਾਹਿਬ ਆ ਗਿਆ।
ਹਾਂ, ਉਹ ਤੋਂ ਬਾਅਦ ਡਾਕਟਰ ਆ ਗਿਆ।
ਇੱਕ ਐਸਓ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਇਹ ਪਰਚੀ ਫੜਦਾ ਲੋਕਾਂ ਨੂੰ ਬੋਲਦਾ ਬਹੁਤ ਮਾੜਾ ਆ। ਉਹ ਆਂਦੇ ਮੈਂ ਉਹਨਾਂ ਨੂੰ ਅੱਜ ਹੀ ਚੇਂਜ ਕਰ ਦਿੰਦਾ।
ਬਹੁਤ ਗਲਤ ਬੋਲਦਾ ਜੀ,
ਅੱਜ ਚੇਂਜ ਕਰਨ ਦੀ ਗੱਲ ਹੋਈ ਆ, ਮਿੰਟ ਪੰਜ ਸੱਤ ਹੋਏ ਆ, ਕੈਮਰਾ ਚੈੱਕ ਕਰਾ ਲਓ, ਇਹਨਾਂ ਨੂੰ ਧੱਕੇ ਮਾਰੇ ਆ।
ਬਹੁਤ ਗਲਤ ਆ ਬੇਵ ਇਹਨਾਂ ਨਾਲ
ਆ ਬਜ਼ੁਰਗ ਖਲੋਤੇ, ਦੱਸੋ ਤੁਹਾਨੂੰ ਉੱਥੇ ਬਹਿਣ ਲਈ ਧੱਕੇ ਮਾਰੇ ਕਿ ਨਹੀਂ?
ਅੱਛਾ
ਮਾਰੇ ਮਾਰੇ
ਮਾਰੇ ਆ ਨੇ,
ਅੱਛਾ, ਤੁਹਾਨੂੰ ਧੱਕੇ ਮਾਰੇ ਬਜ਼ੁਰਗੋ?
ਇਹਨਾਂ ਨੂੰ ਧੱਕੇ ਮਾਰੇ ਆ।
ਧੱਕੇ ਮਾਰੇ ਆ।
ਤੇ ਕੇ ਮਾਰਦੇ ਹਰੇਕ ਨੂੰ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਸੱਠ ਸਾਲ ਦੀ ਹੈ ਜੀ।
ਮੈਂ ਨਾ ਉਹਦੇ ਤੋਂ ਦਸ ਸਾਲ ਵੱਡਾ ਹਾਂ।
ਸਤਾਹਠ ਸਾਲ ਦੀ ਉਮਰ ਹੈ।
ਇਹ ਆ ਥੋੜੀ ਮਤਲਬ ਇਹ ਇੰਨਾ ਗਲਤ ਵੇਵ ਕਰਦੇ ਆ ਇਹ ਲੋਕ।
ਹੈਂ?
ਘੱਟ ਤੋਂ ਘੱਟ ਦਾ ਮਤਲਬ।
ਕੀ ਨਾਂ ਕੀ ਹੈ ਬਾਪੂ ਜੀ ਤੁਹਾਡਾ?
ਹਰਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਕੱਲ ਕਲਾਂ ਜੀ।
ਤਾਰੇ ਵਾਲਾ?
ਕੱਲ ਕਲਾਂ ਜੀ, ਕੱਲ।
ਕੱਲ ਕਲਾਂ।
ਉਹ ਐਸਐਮਓ ਸਾਹਿਬ ਬੈਠੇ ਨੇ, ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ
ਆਹ ਸੱਤ ਸੱਤ ਤਰੀਕ ਦੀ ਪਰਚੀ, ਹਜੇ ਤੱਕ ਨਹੀਂ ਕੁਛ ਕੀਤਾ ਇਹਨਾਂ ਨੇ। ਆਹ ਦੇਖ ਲਓ ਹਜੇ।
ਸੱਤ ਤਰੀਕ ਦੀ ਪਰਚੀ ਹੈ।
ਆਹ ਦੇਖ ਲਓ ਚਾਹ।
ਤੁਸੀਂ ਐਸਐਮਓ ਸਾਹਿਬ ਕੈਮਰਾ ਲੈ ਕੇ ਆਓ ਤੇ ਮੈਂ ਬੋਲਦਾ ਤੇ ਬਾਪੂ ਨੂੰ ਨਾਲ ਲੈ ਕੇ ਚੱਲੋ।
ਸਕੈਨ ਸਕੈਨ ਹੈ ਨਾਲ ਲਿਖੀ ਹੋਈ।
ਆਹ ਦੇਖੋ, ਹਾਂਜੀ, ਸਕੈਨ ਲਿਖੀ ਆ।
ਤੇ ਹਰ ਰੋਜ਼ ਆ ਰਹੇ ਹੋ ਤੁਸੀਂ ਉਦੋਂ?
ਆਹ ਨਾ ਮੈਂ ਮਤਲਬ ਕਿ ਆ ਲਿਖ ਦੋ ਉਹਨੇ, ਆਹ ਪਰਚੀ ਦੇਖ ਮੁੜ ਕੇ।
ਸੱਤ ਤਰੀਕ ਦੀ ਲਿਖੀ ਹੈ ਸਕੈਨ, ਸੱਤ ਤਰੀਕ ਤੇ ਅੱਜ ਆਪ ਸਾਲ ਤੇਰਾਂ ਚੌਦਾਂ ਤਰੀਕ ਹੋ ਗਈ ਹੈ।
ਡਾਕਟਰ ਸਾਹਿਬ ਨੇ ਡਾਕਟਰ ਸਾਹਿਬ ਨੇ ਬਾਰਾਂ ਨੰਬਰ
ਹੂੰ ਬਿਲਕੁਲ ਬਿਲਕੁਲ, ਬਹੁਤ ਦੁਖੀ ਹੋਇਆ ਕੰਮ।
ਉੱਥੇ ਜਾ ਕੇ ਲਾਈਵ ਹੋ, ਮੈਂ ਬੋਲਦਾ ਵੀ ਆ ਬਾਪੂ ਨੂੰ ਧੱਕੇ ਵੱਜੇ ਆ ਕਿ ਨਹੀਂ ਵੱਜੇ।
ਦੱਸੋ ਵੀ ਰੋਜ਼ ਅਸੀਂ ਕੀ ਕਰੀਏ ਹੁਣ ਯਾਰ?
ਹਾਂ ਭੈਣ ਮੇਰੇ, ਤੂੰ ਕਾਹ ਤੋਂ ਰੋ ਰਹੀ ਆ, ਦੱਸ ਮੈਨੂੰ।
ਮੇਰੇ ਪਥਰੀਆਂ ਛੇ ਵੀਰੇ, ਪਿੱਤੇ ਚ ਹਰਨੀਆਂ ਵਾ, ਸਕੈਨ ਕਰਵਾਉਣੀ ਆ, ਦਰਦ ਵਾਲ ਹੁੰਦਾ, ਸਕੈਨ ਹੀ ਨਹੀਂ ਕਰਦੇ।
ਤਿੰਨ ਦਿਨ ਹੋ ਗਏ, ਸਕੈਨ ਹੀ ਨਹੀਂ ਹੋਈ ਹੈ?
ਮੈਂ ਅੱਜ ਆਈ ਸੀ, ਪਹਿਲਾਂ ਮੈਂ ਪ੍ਰਾਈਵੇਟ ਫਿਰਦੀ, ਹੁਣ ਮੇਰੇ ਦਰਦ ਸਾਹ ਨਹੀਂ ਹੁੰਦਾ।
ਸਾਹ ਨਹੀਂ ਨਿਕਲਦਾ ਪਿਆ? ਅੱਛਾ, ਤੇ ਐਡਮਿਟ ਐਡਮਿਟ ਕਿਉਂ ਨਹੀਂ ਕੀਤਾ ਤੁਹਾਨੂੰ ਇਹਨਾਂ ਨੇ?
ਉਹਨਾਂ ਨੇ ਐਮਰਜੈਂਸੀ ਡਾਕਟਰ ਨੇ ਉਹ ਕਰਤਾ ਕਿ ਟੀਕੇ ਲਾ ਦੇ, ਦਰਦ ਦਾ ਸੈੱਟ ਹੋ ਗਿਆ। ਸਕੈਨ ਹੈ, ਸਕੈਨ ਵਾਲਾ ਨਹੀਂ ਸਾਹਮਣੇ ਸਕੈਨ ਦੀ ਪਰਚੀ ਨਹੀਂ ਪੜਦਾ, ਰੋਹ ਮਾਰਦਾ, ਲੱਤੋਂ ਬੋਲਦਾ ਏ।
ਅੱਛਾ, ਜੇ ਸਕੈਨ ਹੋਊਗੀ ਤਾਂ ਉਸ ਤੋਂ ਬਾਅਦ ਡਾਕਟਰ ਨੇ ਹੁਣ ਕੁਝ ਕਰਨਾ ਹਨਾ?
ਹਾਂਜੀ, ਉਹਨਾਂ ਟਾਈਮ ਕੁਛ ਮੈਂ ਤਿੰਨ ਦਿਨ ਹੋ ਗਏ ਨਾ ਕੁਛ ਖਾਧਾ ਨਾ ਪੀਤਾ, ਉਲਟੀਆਂ ਲੱਗੀਆਂ।
ਹਾਂਜੀ ਹਾਂਜੀ, ਦੱਸੋ ਜ਼ਰਾ।
ਸਵੇਰੇ ਸੱਤ ਵਜੇ ਇੱਥੇ ਆਏ ਆ।
ਹਾਂ ਹਾਂ
ਅਸੀਂ ਇੱਥੇ ਬੈਠੇ ਆ ਤੇ ਮੁੰਡਾ ਗੇਟ ਖੋਲਿਆ, ਅਸੀਂ ਕਿਹਾ ਵੀ ਡਾਕਟਰ ਸਾਹਿਬ ਆਉਣਗੇ, ਕਿੰਨੇ ਦਿਨ ਹੋ ਗਏ ਨਹੀਂ ਆਉਂਦੇ ਸੀ। ਉਹ ਆਂਦਾ ਤਾਂ ਹੀ ਗੇਟ ਖੋਲਿਆ ਜੀ ਆਉਣਗੇ ਤਾਂ। ਅੱਛਾ, ਅਸੀਂ ਬੈਠੇ ਰਹੇ, ਲਾਈਨ ਲੱਗ ਗਈ ਵਾਹਵਾ, ਲੋਕ ਇੱਥੇ ਪੰਜਾਹ ਪਲੱਸ ਹੋ ਗਏ ਆ। ਅੱਛਾ, ਸਾਢੇ ਨੌਂ ਹੋ ਗਿਆ ਤੇ ਉਹ ਆਇਆ, ਕਹਿੰਦਾ ਵੀ ਡਾਕਟਰ ਸਾਹਿਬ ਮੀਟਿੰਗ ਤੇ, ਉਹਨਾਂ ਨੇ ਨਹੀਂ ਆਉਣਾਗਾ। ਸਾਰੇ ਦੁਖੀ ਸੀ, ਸਾਰੇ ਧਰਨਾ ਲਾਉਣ ਚਲੇ ਗਏ ਆ। ਇਹਨਾਂ ਨੇ ਧਰਨਾ ਲਾਇਆ, ਡਾਕਟਰ ਸਾਹਿਬ ਉੱਥੋਂ ਜਿਹੜੇ ਸਿਵਲ ਸਰਜਨ ਨੇ, ਉਹਨਾਂ ਨੇ ਡਾਕਟਰ ਸਾਹਿਬ ਨੂੰ ਫੋਨ ਕਰਕੇ ਬੁਲਾਇਆ ਆ। ਬੁਲਾਇਆ ਤੇ ਆਉਂਦਿਆਂ ਨੂੰ ਇੱਥੇ ਲਾਈਨ ਹੋਰ ਲੱਗੀ ਪਈ ਸੀਗੀ। ਉਹ ਡਾਕਟਰ ਸਾਹਿਬ ਆਂਦੇ ਨੇ ਵੀ ਤੁਸੀਂ ਲੈਣ ਕੀ ਗਏ ਜੇ ਇੱਥੇ ਜਦੋਂ ਤੁਹਾਡੀ ਪਰਚੀਆਂ ਫੜਦੇ ਪਏ ਆ? ਇੱਥੇ ਹੁਣ ਰਵਾਰੀ ਦਾ ਰੌਲਾ ਪੈ ਗਿਆ। ਉਹ ਆਂਦੇ ਵੀ ਤੁਸੀਂ ਲੈਣ ਕੀ ਗਏ ਜਦੋਂ ਇੱਥੇ ਪਰਚੀਆਂ ਫੜਦੇ ਪਏ ਆ? ਅੱਛਾ, ਜਦੋਂ ਜਵਾਬ ਤੂੰ ਆਪ ਦਿੱਤਾ ਆ ਵੀ ਆ ਡਾਕਟਰ ਸਾਹਿਬ ਨੇ ਆਉਣਾ ਨਹੀਂਗਾ, ਹੁਣ ਤੂੰ ਪਰਚੀਆਂ ਕਿਹੜੀ ਖੁਸ਼ੀ 'ਚ ਫੜੀ ਜਾਂਦਾ ਵੀ ਤੂੰ ਜਿਹੜੇ ਬਾਅਦ ਚ ਆਏ ਨੇ?
ਬਿਲਕੁਲ ਠੀਕ ਹੈ।
ਅੱਛਾ, ਜਦੋਂ ਹੁਣ ਪਰਚੀਆਂ ਦੇ ਬਾਅਦ ਚ ਰੌਲਾ ਪਿਆ ਵੀ ਜਿਹੜੇ ਪਹਿਲਾਂ ਅਸੀਂ ਸੱਤ ਵਜੇ ਦੇ ਆਏ ਆ, ਦਸ ਵਜੇ ਆਏ ਆ, ਬਾਅਦ ਵਿੱਚ ਪਰਚੀਆਂ ਦੇ ਸਕੈਨ ਕਰਵਾਉਣ ਡਏ ਨੇ, ਤੇ ਉਹ ਉੱਥੇ ਦੱਸੋ ਵੀ ਰੌਲਾ ਹੀ ਪੈਣਾ, ਫਿਰ ਕੀ ਹੋਊਗਾ?